ਅੱਜ ਖੁਸ਼ੀਆਂ ਦੇ ਘਰ ਦੇ ਵਿੱਚ ਬਾਈ ਜੀ ਹੋਣੀ ਸੇਵਾ ਲੈ ਕੇ ਆਏ ਨੇ। ਇੱਥੇ ਸਾਡੇ ਇੱਕ ਬਾਥਰੂਮ ਬਣ ਰਹੇ ਨੇ ਜੀ, ਉਸ ਬਾਥਰੂਮਾਂ ਦੇ ਵਿੱਚ ਟਾਇਲ ਲੱਗਣੀ ਸੀ, ਉਹ ਵੀਰੇ ਹੋਣਾ ਨੇ ਸੇਵਾ ਕੀਤੀ ਸਾਰੀ ਟਾਈਲਾਂ ਦੀ। ਨਾਲ ਨਾਲ ਇੱਥੇ ਸਾਨੂੰ ਰਾਸ਼ਨ ਪਾਉਣ ਵਾਸਤੇ ਕੁਝ ਡਰਮ ਚਾਹੀਦੇ ਸੀ, ਕਿਉਂਕਿ ਇੱਥੇ ਸਾਡੇ ਸਟੋਰ ਦੇ ਵਿੱਚ ਕਾਫੀ ਨੁਕਸਾਨ ਹੁੰਦਾ ਸੀ, ਚੂਹੇ ਵਗੈਰਾ ਫਿਰਦੇ ਆਸੇ-ਪਾਸੇ ਖੇਤ ਕਰਕੇ। ਇਹ ਉਹ ਭਰਾ ਨੇ ਜਿਹੜੇ ਹਰ ਮਹੀਨੇ ਹਰ ਕੁਝ ਦਿਨਾਂ ਬਾਅਦ ਕਾਲੀ ਮਾਤਾ ਮੰਦਿਰ ਦੇ ਅੰਦਰ ਲੰਗਰ ਲਗਾਉਂਦੇ ਨੇ। ਉਹ ਲੋਕ ਜਿਨ੍ਹਾਂ ਨੂੰ ਆਪਣਿਆਂ ਨੇ ਹੀ ਨਰਕ 'ਚ ਧੱਕਾ ਦੇਤਾ, ਇਹ ਉਹਨਾਂ ਦੀ ਸੇਵਾ ਕਰਦੇ ਨੇ, ਇਹ ਉਹਨਾਂ ਦਾ ਖਿਆਲ ਰੱਖਦੇ ਨੇ।
ਬਹੁਤ ਵਧੀਆ ਸਾਨੂੰ ਲੱਗੀ ਕਿਹੜੀ ਚੀਜ਼ ਉਹ ਕਹਿੰਦੇ ਨੇ, ਅਸੀਂ ਮੈਨੂੰ ਦੇਖੀ ਜੀ, ਸਾਨੂੰ ਆ ਕੇ ਦਿਲ ਖੁਸ਼ ਹੋਈ ਜੀ ਵੀ ਬਾਕੀ ਸਾਡੀ ਕੋਈ ਸੇਵਾ ਜੋ ਮੰਡੀ ਦੇ ਸਹਿਯੋਗ, ਭੈਣ ਭਾਈਆਂ ਦੇ ਸਹਿਯੋਗ ਨਾਲ ਮਿਲ ਰਹੀ ਆ, ਉਹ ਸੇਵਾ ਸਾਨੂੰ ਪਤਾ ਵੀ ਸਫਲਤਾ ਹੋ ਰਹੀ ਹੈ।
ਤੇ ਸ਼ਰਮਾ ਜੀ ਹੋਣੀ ਦੇਖੋ ਅੱਜ ਨੰਗੇ ਪੈਰੀ ਆਏ ਨੇ, ਨਵਰਾਤਰੇ ਚੱਲਦੇ ਨੇ, ਇਹ ਭਗਤੀ ਭਾਵ ਆ ਬੰਦੇ ਦਾ। ਨਰਾਤਿਆਂ ਦੇ ਵਿੱਚ ਚੱਪਲਾਂ ਨਾ ਪਾਉਣੀਆਂ ਇੱਕ ਤਪ ਹੁੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਜੈ ਮਾਤਾ ਦੀ ਜੀ। ਅੱਜ ਨਵਰਾਤਰਿਆਂ ਦੇ ਦਿਨ ਚੱਲ ਰਹੇ ਆ। ਇਸ ਪਰਿਵਾਰ ਦੇ ਵਿੱਚ, ਇਸ ਘਰ ਦੇ ਵਿੱਚ ਕਾਲੀ ਮਾਤਾ ਦੇ ਭਗਤ ਆਏ ਨੇ, ਸਾਡੇ ਭਰਾ ਸ਼ਰਮਾ ਜੀ ਹੋਣੀ ਸਾਡੇ ਨਾਲ, ਵੀਰ ਆਏ ਨੇ ਨਾਲ। ਇਹ ਉਹ ਭਰਾ ਨੇ ਜਿਹੜੇ ਹਰ ਮਹੀਨੇ ਹਰ ਕੁਝ ਦਿਨਾਂ ਬਾਅਦ ਕਾਲੀ ਮਾਤਾ ਮੰਦਿਰ ਦੇ ਅੰਦਰ ਲੰਗਰ ਲਗਾਉਂਦੇ ਨੇ, ਲੰਗਰਾਂ ਦੀ ਸੇਵਾ ਮਾਂ ਕਾਲੀ ਇਹਨਾਂ ਤੋਂ ਲੈਂਦੇ ਨੇ। ਨਾਲ ਨਾਲ ਬਰੇਟੇ ਇਲਾਕੇ ਦੇ ਨੇ, ਨਾਲ ਨਾਲ ਉਧਰ ਇਹਨਾਂ ਦੇ ਏਰੀਏ ਦੇ ਵਿੱਚ ਇੱਕ ਜੰਗਲ ਬਣਿਆ ਹੋਇਆ ਜਿੱਥੇ ਬਹੁਤ ਸਾਰੇ ਜਾਨਵਰ ਵੀ ਨੇ, ਮੰਦਰ ਵਗੈਰਾ ਹੈਗੇ ਨੇ। ਸੋ ਉਹਨਾਂ ਦੀ ਸੇਵਾ ਕਰਦੇ ਨੇ ਤੇ ਅੱਜ ਇਹਨਾਂ ਭਰਾਵਾਂ ਦੀ ਸੇਵਾ ਕਰਨ ਵਾਸਤੇ, ਇਹਨਾਂ ਬਜ਼ੁਰਗਾਂ ਬਾਪੂ ਹੋਣਾ ਵਾਸਤੇ ਇੱਥੇ ਖੁਸ਼ੀਆਂ ਦੇ ਘਰ ਦੇ ਵਿੱਚ ਆਏ ਨੇ। ਪਰਮਾਤਮਾ ਅੱਗੇ ਅਰਦਾਸ ਕਰੋ ਕਿ ਸਾਡੇ ਇਹ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਤੰਦਰੁਸਤ ਰਹਿਣ। ਇਹ ਉਹ ਨੇ ਜਿਹੜੇ ਕਿਸੇ ਟਾਈਮ ਜਮਾਂ ਹੀ ਨੰਗੇ ਘੁੰਮਦੇ ਸੀ, ਅਲਫ ਨੰਗੇ ਸੜਕਾਂ ਤੇ ਫਿਰਦੇ ਰਹਿਣਾ, ਲੋਕਾਂ ਨੇ ਦੇਖ ਕੇ ਮਜ਼ਾਕ ਬਣਾਈ ਜਾਣਾ, ਦੇਖ ਦੇਖ ਕੇ ਛੇੜੀ ਜਾਣਾ, ਪਰ ਕੁਛ ਰੱਬੀ ਰੂਹਾਂ ਨੇ ਜਿਨ੍ਹਾਂ ਦੇ ਅੰਦਰ ਦਿਲ ਦੇ ਅੰਦਰ ਮਾਨ ਇਨਸਾਨੀਅਤ ਸੀਗੀ, ਉਹਨਾਂ ਨੂੰ ਤਰਸ ਆਇਆ ਤੇ ਉਹਨਾਂ ਨੇ ਇਹਨਾਂ ਰੂਹਾਂ ਨੂੰ ਇਸ ਘਰ ਦੇ ਵਿੱਚ ਥਾਂ ਦਿੱਤਾ। ਸੋ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ, ਅੱਜ ਵੀਰੇ ਹੋਣੀ ਆਇਆ। ਵੀਰੇ ਸਭ ਤੋਂ ਪਹਿਲਾਂ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ ਆ ਬਾਈ, ਮਹਾਰਾਜ ਤੁਹਾਨੂੰ ਬਲ ਬਖਸ਼ੇ, ਮਹਾਮਾਈ ਕਿਰਪਾ ਕਰੇ। ਅੱਜ ਖੁਸ਼ੀਆਂ ਦੇ ਘਰ ਦੇ ਵਿੱਚ ਬਾਈ ਜੀ ਹੋਣੀ ਸੇਵਾ ਲੈ ਕੇ ਆਏ ਨੇ। ਇੱਥੇ ਸਾਡੇ ਇੱਕ ਬਾਥਰੂਮ ਬਣ ਰਹੇ ਨੇ ਜੀ, ਉਸ ਬਾਥਰੂਮਾਂ ਦੇ ਵਿੱਚ ਟਾਇਲ ਲੱਗਣੀ ਸੀ, ਉਹ ਵੀਰੇ ਹੋਣਾ ਨੇ ਸੇਵਾ ਕੀਤੀ ਸਾਰੀ ਟਾਈਲਾਂ ਦੀ। ਬਾਥਰੂਮ 'ਚ ਜਿੰਨੀ ਵੀ ਟਾਇਲ ਲੱਗਣੀ ਹੈ ਸਾਰੀਆਂ ਦੀ ਸਾਰੀ ਟਾਇਲ ਬਾਈ ਜੀ ਹੋਣਾ ਨੇ ਲੈ ਕੇ ਦਿੱਤੀ ਆ ਆਪਣੀ ਸੰਸਥਾ ਵੱਲੋਂ। ਨਾਲ ਨਾਲ ਇੱਥੇ ਸਾਨੂੰ ਰਾਸ਼ਨ ਪਾਉਣ ਵਾਸਤੇ ਕੁਝ ਡਰਮ ਚਾਹੀਦੇ ਸੀ, ਕਿਉਂਕਿ ਇੱਥੇ ਸਾਡੇ ਸਟੋਰ ਦੇ ਵਿੱਚ ਕਾਫੀ ਨੁਕਸਾਨ ਹੁੰਦਾ ਸੀ, ਚੂਹੇ ਵਗੈਰਾ ਫਿਰਦੇ ਆਸੇ-ਪਾਸੇ ਖੇਤ ਕਰਕੇ। ਤੇ ਵੀਰੇ ਹੋਣਾ ਨੇ ਸਾਨੂੰ ਵੀਹ ਡਰਮ ਚਾਹੀਦੇ ਸੀ ਪਲਾਸਟਿਕ ਦੇ, ਸੱਤਰ ਸੱਤਰ ਕਿਲੋ ਵਾਲੇ ਡਰਮ ਆ, ਉਹ ਵੀਰੇ ਹੋਣਾ ਨੇ ਅੱਜ ਸਾਨੂੰ ਲੈ ਕੇ ਦਿੱਤੇ ਨੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਵੀਰੇ, ਪਰਮਾਤਮਾ ਤੁਹਾਨੂੰ ਹਿੰਮਤ ਦੇਵੇ, ਚੜ੍ਹਦੀ ਕਲਾ 'ਚ ਰੱਖੇ। ਸਾਡੇ ਦੂਸਰੇ ਘਰ ਦੇ ਵਿੱਚ ਵੀ, ਸੁਪਨਿਆਂ ਦੇ ਘਰ ਦੇ ਵਿੱਚ ਵੀ ਵੀਰੇ ਹੋਣੀ ਜਾ ਕੇ ਆਏ ਨੇ। ਉੱਥੇ ਵੀ ਇਹ ਹਰ ਥੋੜੇ ਦਿਨਾਂ ਬਾਅਦ ਮਹੀਨੇ 'ਚ ਦੋ ਵਾਰ ਇੱਥੇ ਜਾ ਕੇ ਆਉਂਦੇ ਨੇ, ਜਿੱਥੇ ਦੁੱਧ ਦੀ ਸੇਵਾ ਹੁੰਦੀ ਆ। ਸੰਗਤ ਦਾ ਸਹਿਯੋਗ ਆ, ਭਰਾ ਹੋਣਾ ਨੂੰ ਉੱਥੇ ਸੇਵਾ ਕਰਦੇ ਨੇ। ਆਪਣੇ ਇਲਾਕੇ ਦੇ ਵਿੱਚ ਬਹੁਤ ਸਾਰੀਆਂ ਸ਼ਖਸੀਅਤਾਂ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਨੇ, ਜਿਹੜੇ ਆਪਣਾ ਤਿਲ ਫੁੱਲ ਕੱਢ ਕੇ, ਜਿਹੜੇ ਆਪਣੀ ਨੇਕ ਕਮਾਈ, ਕਿਰਤ ਕਮਾਈ ਕੱਢ ਕੇ ਉਹਦਾ ਛੋਟਾ ਤੋਂ ਛੋਟਾ, ਵੱਡੇ ਤੋਂ ਵੱਡਾ ਹਿੱਸਾ ਕੱਢ ਕੇ ਇਹਨਾਂ ਨੂੰ ਦਿੰਦੇ ਨੇ। ਤੇ ਵੀਰ ਹੋਣੀ ਇਹਨਾਂ ਜਗ੍ਹਾ ਤੱਕ ਪਹੁੰਚਦਾ ਕਰਦੇ ਨੇ ਜਿੱਥੇ ਉਹ ਲਵਾਰਸ, ਬੇਸਹਾਰਾ, ਜਿਹੜੇ ਵਿਚਾਰੇ ਜਿਨ੍ਹਾਂ ਦਾ ਕੋਈ ਆਪਣਾ ਨਹੀਂ ਹੈ ਜਾਂ ਜਿਨ੍ਹਾਂ ਦੇ ਆਪਣੇ ਹੋਣ ਦੇ ਬਾਵਜੂਦ ਵੀ ਆਪਣੇ ਨਹੀਂ ਹੈ, ਉਹ ਲੋਕ ਜਿਨ੍ਹਾਂ ਨੂੰ ਆਪਣਿਆਂ ਨੇ ਹੀ ਨਰਕ 'ਚ ਧੱਕਾ ਦੇਤਾ, ਇਹ ਉਹਨਾਂ ਦੀ ਸੇਵਾ ਕਰਦੇ ਨੇ, ਇਹ ਉਹਨਾਂ ਦਾ ਖਿਆਲ ਰੱਖਦੇ ਨੇ। ਕੱਲਾ ਸੁਪਨਿਆਂ ਦਾ ਘਰ ਜਾਂ ਖੁਸ਼ੀਆਂ ਦਾ ਘਰ ਨਹੀਂ, ਇਹ ਵੀਰੇ ਹੋਣੀ ਮਲੇਰਕੋਟਲੇ ਦੇ ਦੋ ਆਸ਼ਰਮ ਨੇ, ਉੱਥੇ ਵੀ ਸੇਵਾ ਕਰਕੇ ਆਉਂਦੇ ਨੇ। ਨਾਲ ਨਾਲ ਬੁਢਲਾਡੇ ਜਾਂਦੇ ਵੀਰੇ ਹਨਾ, ਪਿੰਗਲਵਾੜਾ ਸਾਹਿਬ, ਉੱਥੇ ਵੀ ਇਹ ਬਾਈ ਜੀ ਹੋਣੀ, ਘਰਾਚੋਂ ਉੱਥੇ ਵੀ ਸੇਵਾ ਕਰਕੇ ਆਉਂਦੇ ਨੇ।
ਬੁਢਲਾਡੇ, ਘਰਾਚੋਂ।
ਸੋ ਕਿਵੇਂ ਲੱਗਾ ਵੀਰੇ ਅੱਜ?
ਬਹੁਤ ਬਹੁਤ ਵਧੀਆ ਲੱਗਿਆ ਵੀਰੇ ਸਾਨੂੰ ਆ ਕੇ। ਇੱਕ ਤਰ੍ਹਾਂ ਸਾਨੂੰ ਐਂ ਲੱਗਦਾ ਵੀ ਬਹੁਤ ਵਧੀਆ ਸਾਨੂੰ ਲੱਗੀ ਕਿਹੜੀ ਚੀਜ਼ ਉਹ ਕਹਿੰਦੇ ਨੇ ਅਸੀਂ ਮੁੰਡੇ ਦੇਖੀ ਜੀ, ਸਾਨੂੰ ਆ ਕੇ ਦਿਲ ਖੁਸ਼ ਹੋਇਆ ਜੀ ਇੱਥੇ ਵੀ।
ਵਾਹ
ਬਾਕੀ ਸਾਡੀ ਕੋਈ ਸੇਵਾ ਜੋ ਮੰਡੀ ਦੇ ਸਹਿਯੋਗ, ਭੈਣ ਭਾਈਆਂ ਦੇ ਸਹਿਯੋਗ ਨਾਲ ਮਿਲ ਰਹੀ ਆ, ਉਹ ਸੇਵਾ ਸਾਨੂੰ ਪਤਾ ਵੀ ਸਫਲਤਾ ਹੋ ਰਹੀ ਹੈ।
ਵਾਹਿਗੁਰੂ, ਬਸ ਪ੍ਰਮਾਤਮਾ ਹਿੰਮਤ ਬਖਸ਼ੇ।
ਤੁਹਾਡੇ ਵਰਗੇ ਭਾਈਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ, ਸਾਡੀ ਸਾਰੀ ਟੀਮ ਜੈ ਕਾਲੀ ਮਾਤਾ ਮੰਡਲ ਬਰੇਟਾ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ।
ਸੋ ਸੰਗਤ ਜੀ, ਅਰਦਾਸ ਕਰਿਓ ਸਾਡੇ ਭਰਾ ਵਾਸਤੇ। ਸ਼ਰਮਾ ਜੀ ਹੋਣੀ ਦੇਖੋ ਅੱਜ ਨੰਗੇ ਪੈਰੀ ਆਏ ਨੇ, ਨਵਰਾਤਰੇ ਚੱਲਦੇ ਨੇ। ਇਹ ਭਗਤੀ ਭਾਵ ਆ ਬੰਦੇ ਦਾ। ਨਰਾਤਿਆਂ ਦੇ ਵਿੱਚ ਚੱਪਲਾਂ ਨਾ ਪਾਉਣੀਆਂ ਇੱਕ ਤਪ ਹੁੰਦਾ ਆ। ਅਸੀਂ ਉਹ ਵਾਲਾ ਤਪ ਤਾਂ ਨਹੀਂ ਕਰ ਸਕਦੇ ਜਿਹੜੇ ਸਾਡੇ ਮਹਾਂਪੁਰਸ਼ ਕਰ ਗਏ, ਜਿਨ੍ਹਾਂ ਨੇ ਪੂਰੀ ਦੁਨੀਆ ਨੂੰ ਸਮਾਰਤਾ, ਜਿਨ੍ਹਾਂ ਨੇ ਦੁਨੀਆ ਨੂੰ ਰਾਹ ਦਿਖਾਤੇ। ਉਹ ਤਪ ਤਾਂ ਸਾਡੇ ਕੋਲੋਂ ਨਹੀਂ ਹੋਣੇ, ਕਿਉਂਕਿ ਅਸੀਂ ਕਲਯੁਗੀ ਜੀ ਆ, ਸਾਡੇ ਅੰਦਰ ਪਾਪਾਂ ਦੇ ਅਸੀਂ ਘੜੇ ਭਰੇ ਹੋਏ ਆ। ਪਰ ਅਸੀਂ ਇਹਦਾ ਪਸ਼ਚਾਤਾਪ ਕਰਨ ਵਾਸਤੇ ਜਿੰਨਾ ਕੁ ਵੀ ਥੋੜਾ ਬਹੁਤ ਤਿਲ ਫੁੱਲ ਭੇਟਾਂ ਕਰ ਸਕੀਏ, ਆਪਣੇ ਆਪਣੀ ਰੂਹ ਦਾ ਆਪਾਂ ਮਹਿਸੂਸ ਕਰ ਸਕਦੇ ਹਾਂ, ਪ੍ਰਮਾਤਮਾ ਨੂੰ ਸਮਰਪਿਤ ਕਰ ਸਕਦੇ ਹਾਂ। ਬਸ ਇਹੀ ਕੁਝ ਕਰ ਸਕਦੇ ਹਾਂ ਕਿ ਵੀ ਨੰਗੇ ਪੈਰੀ, ਚਾਹੇ ਪੈਰਾਂ 'ਚ ਕੰਡੇ ਹੋਣ, ਚਾਹੇ ਰੋੜੇ ਵੱਟੇ ਹੋਣ, ਚਾਹੇ ਕੁਝ ਹੋਵੇ, ਪਰ ਰਹਿਣਾ ਨੰਗੇ ਪੈਰੀ ਆ। ਇਹ ਵੀ ਇੱਕ ਬਹੁਤ ਵੱਡਾ ਸਮਰਪਣ ਆ ਆਪਣੇ। ਇਹ ਜਿਹੜੀ ਭਗਤੀ ਹੈਗੀ ਆ, ਇਹ ਮਹਾਮਾਈ ਨਾਲ ਜਿਹੜਾ ਪਿਆਰ ਹੈਗਾ ਆ, ਇਹ ਬਹੁਤ ਅਟੁੱਟ ਆ। ਉਹ ਉਸ ਮਹਾਮਾਈ ਦੀ ਕਿਰਪਾ ਨਾਲ ਹੀ, ਉਸ ਮਹਾਮਾਈ ਦੀ ਮਿਹਰ ਨਾਲ ਹੀ ਇਹ ਸੇਵਾਵਾਂ, ਇਹ ਸਾਹ ਚੱਲ ਰਹੇ ਨੇ। ਪ੍ਰਮਾਤਮਾ ਅੱਗੇ, ਮਹਾਮਾਈ ਦੇ ਅੱਗੇ ਅਰਦਾਸ ਕਰੋ, ਕਾਲੀ ਮਾਤਾ ਦੇ ਅੱਗੇ ਅਰਦਾਸ ਕਰੀਏ ਕਿ ਭਾਈ ਸਾਡੇ ਭਰਾਵਾਂ ਨੂੰ ਇਦਾਂ ਹੀ ਬਲ ਬਖਸ਼ਿਓ, ਸੇਵਾ ਕਰਦੇ ਰਹਿਣ, ਅੱਗੇ ਵਧਣ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਕਰਨ, ਆਪਣੇ ਕੰਮ ਕਾਰੋਬਾਰ 'ਚ ਤਰੱਕੀਆਂ ਹੋਣ, ਇਹਨਾਂ ਦੇ ਪਰਿਵਾਰ ਤੰਦਰੁਸਤ ਰਹਿਣ। ਸਭ ਤੋਂ ਵੱਡੀ ਅਰਦਾਸ ਹੈ ਤੰਦਰੁਸਤੀ ਦੀ। ਅਰਦਾਸ ਕਰਿਓ ਤੰਦਰੁਸਤ ਰਹਿਣ ਸਾਰੇ ਭਾਈ। ਇੰਨਾ ਹੀ ਕਹਿੰਦੇ ਖਿਮਾ ਦੇ ਜਾਚਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।